ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਦੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਵਿੱਚ। ਲੈ ਕੇ ਆਏ ਹਾਂ ਜੀ ਕੁਝ ਨਵੀਂ ਵੀਡੀਓ ਤੇ ਇਹਦੇ ਨਾਲ ਹੀ ਕਰਦੇ ਹਾਂ ਸਾਲ ਦਾ ਐਂਡ। ਅੱਜ ਤੋਂ ਬਾਅਦ ਮਿਲਾਂਗੇ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੇਂ ਸਾਲ। ਹਾਂਜੀ, ਆਹ ਦੇਖੋ ਜੀ, ਫਤਿਹ ਦੇ ਲਾਏ ਹੋਏ ਨੇ ਮਟਰ, ਜਿਨ੍ਹਾਂ ਨੂੰ ਫੁੱਲ ਵੀ ਆ ਗਏ ਤੇ ਫਲ ਵੀ ਆ ਗਿਆ। ਆਹ ਦੇਖੋ ਜੀ। ਵੈਸੇ ਫਤਿਹ ਨੂੰ ਬਹੁਤ ਸ਼ੌਂਕ ਹੈ ਇੱਦਾਂ ਦੀਆਂ ਚੀਜ਼ਾਂ ਕਰਨ ਦਾ। ਮਿੱਟੀ ਦੇ ਤਾਂ ਕੰਮ ਨਾਲੇ ਉਹਨੂੰ ਬਹੁਤ ਜ਼ਿਆਦਾ ਹੀ ਆ। ਇਹ ਵੀ ਫਤਿਹ ਦੇ ਹੀ ਬੀਜੇ ਹੋਏ ਨੇ ਆਲੂ। ਜਿਸ ਦਿਨ ਕਰਾਂਗੇ ਪਟਾਈ, ਉਸ ਦਿਨ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਹੋ ਗਏ। ਆਹ ਬੀਜੇ ਹੋਏ ਨੇ ਆਪਣੀ ਸਰ੍ਹੋਂ। ਆਹ ਦੇਖੋ ਜੀ, ਉਹ ਤੱਕ ਆਪਣਾ ਪਿਛਲਾ ਵਿਹੜਾ। ਫਤਿਹ ਮਿਲ ਰਿਹਾ ਆਪਦੇ ਇੱਕ ਫਰੈਂਡ ਨੂੰ, ਜਿਹਨੂੰ ਕਹਿ ਰਿਹਾ ਵੀ ਮੇਰੇ ਨਾਲ ਆ ਜਾ ਖੇਡ ਲਾ, ਕਿਉਂਕਿ ਇਹਨੂੰ ਹੁੰਦਾ ਵੀ ਮੇਰੇ ਨਾਲ ਬੱਚਾ ਖੇਡਣ ਵਾਲਾ ਚਾਹੀਦਾ। ਏਜ ਦਾ ਸਾਨੂੰ ਕੋਈ ਮਤਲਬ ਨਹੀਂ ਹੈਗਾ ਵੀ ਉਹ ਚਾਹੇ ਸਾਤੋਂ ਛੋਟਾ ਏ ਜਾਂ ਵੱਡਾ ਏ। ਆਹ ਦੇਖੋ ਜੀ, ਆਪਣੇ ਹਜੇ ਵੀ ਥੋੜ੍ਹੇ ਜਿਹੇ ਹੈਗੇ ਨੇ ਔਲੇ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਤਾਂ ਮੈਨੂੰ ਲੱਗਦਾ ਨਾ ਦਿਖਣ, ਪਰ ਹੈਗੇ ਨੇ ਗਿਣਤੀ ਦੇ ਹੀ ਪੰਜ ਸੱਤ ਕੁ। ਉਹ ਪਪੀਤਿਆਂ ਦੇ ਨਾਲ ਪੂਰਾ ਫੁੱਲ ਭਰਿਆ ਹੋਇਆ। ਕਹਿੰਦੇ ਹੁੰਦੇ ਨੇ ਤੋੜਨ ਵਾਲੇ ਵੀ ਰੱਜ ਲਏ, ਪਰ ਲੱਗਦੇ ਫਿਰ ਵੀ ਬਹੁਤ ਨੇ। ਵੈਸੇ ਨਾ ਅਸੀਂ ਬਹੁਤ ਵਾਰ ਲਾ ਲਏ ਮਤਲਬ ਪਪੀਤੇ, ਉਹ ਨਹੀਂ। ਇੱਥੇ ਰੱਖਿਆ ਹੁੰਦਾ ਆਪਣਾ ਬਾਲਣ, ਉੱਥੇ ਪੱਥਦੇ ਆ ਜੀ ਪਾਥੀਆਂ। ਤੁਹਾਨੂੰ ਹੋਰ ਵੀ ਦਿਖਾਉਣੀ ਆ। ਇਹ ਸਾਰਾ ਬਾਹਰਲਾ ਹੀ ਵਿਹੜਾ ਹੈ ਆਪਣਾ। ਅੰਦਰਲਾ Home tour ਕਰਵਾਵਾਂਗੇ ਤੁਹਾਨੂੰ ਪੰਜ ਸੌ ਸਬਸਕ੍ਰਾਈਬਰ ਹੋਇਆਂ ਤੇ। ਆਹ ਦੇਖੋ ਜੀ, ਇਹ ਆਪਣੇ ਮੂਹਰਲੀ ਸਾਈਡ ਨਾ ਜਗ੍ਹਾ ਛੱਡੀ ਹੋਈ ਆ ਮਕਾਨ ਤੋਂ। ਇਹ ਗੇਟ ਐਕਚੁਅਲੀ ਆਪਾਂ ਖੋਲ੍ਹਦੇ ਨਹੀਂ ਹੈਗੇ, ਇਹਦੀ ਲੋੜ ਹੀ ਨਹੀਂ ਪੈਂਦੀ। ਜਦੋਂ ਵਾਹ ਵਹੀਆ ਕਰਵਾਉਣਾ ਹੁੰਦਾ ਨਾ, ਉਦੋਂ ਹੀ ਹੁੰਦਾ। ਆਹ ਦੇਖੋ ਜੀ, ਗੋਹਾ ਹੋਇਆ ਪਿਆ ਇਕੱਠਾ, ਜਿਹਦੀ ਵਾਰੀ ਆਪਾਂ ਹੀ ਲਾਉਣੀ ਆ। ਕਹਿੰਦੇ ਹੁੰਦੇ ਨੇ ਹੁਣ ਬਹੁਤ ਛੁੱਟੀਆਂ ਮਨਾ ਲਈਆਂ, ਬਹੁਤ ਘੁੰਮ ਫਿਰ ਲਏ, ਆਖਿਰਕਾਰ ਆਪਣੀ ਹੀ ਕੁੱਲੀ ਨੇ ਕੰਮ ਆਉਣਾ। ਉਹੀ ਕੰਮ ਧੰਦੇ, ਉਹੀ ਆਪਾਂ ਜਿਨ੍ਹਾਂ ਨੇ ਆਪਣੇ ਹੱਥੀਂ ਨਿਕਲਣਾ। ਇਹ ਵੀ ਗੋਹਾ ਉਡੀਕਦਾ ਵੀ ਆ ਜਾਓ, ਗੋਹਾ ਵੀ ਉਡੀਕਦਾ ਜੀ, ਕਹਿੰਦੇ ਆ ਜਾਓ ਹੁਣ ਬਹੁਤ ਸੈਰਾਂ ਹੋ ਗਈਆਂ ਤੁਹਾਡੀਆਂ, ਬਹੁਤ ਛੁੱਟੀਆਂ ਮਨਾਈਆਂ ਗਈਆਂ।
ਆਹ ਦੇਖੋ ਜੀ, ਇਹ ਜਗ੍ਹਾ ਖਾਲੀ ਆ ਹਜੇ, ਇਹਦੇ ਵਿੱਚ ਸਰੋਂ ਸੀ। ਜੈਕ ਕਰ ਰਿਹਾ ਇੰਜੋਏ। ਜੈਕ, ਤੂੰ ਜੈਕ ਆ।
ਬਾਂਦਰ ਆ।
ਦੇਖੋ ਮੂਲੀਆਂ ਦੇ ਹਾਲ। ਵੈਸੇ ਤਾਂ ਜੀ ਠੰਡ 'ਚ ਤਾਂ ਮੂਲੀਆਂ ਵੀ ਨਹੀਂ ਖਾਧੀਆਂ ਜਾਂਦੀਆਂ, ਕਿਉਂਕਿ ਦੇਖ ਕੇ ਹੀ ਆਏਂ ਹੁੰਦਾ ਵੀ ਪਹਿਲਾਂ ਹੀ ਠੰਡ ਬਹੁਤ ਆ। ਇਹ ਹੈਗਾ ਲਸਣ ਬੀਜਿਆ ਹੋਇਆ, ਔਰ ਜਿਹੜੇ ਕਾਫੀ ਵੱਡੇ ਵੱਡੇ ਗੱਠੇ ਹੋ ਜਾਂਦੇ ਨੇ ਲਸਣ ਵਾਲੇ, ਦੋ ਕੁ ਪੋਥੀਆਂ ਹੀ ਪੈਂਦੀਆਂ ਹੁੰਦੀਆਂ ਨੇ ਜਿਹਦੀਆਂ ਕਹਿੰਦੇ ਹੁੰਦੇ ਨੇ। ਇਹ ਹੈ ਆਪਣੇ ਥੋੜ੍ਹਾ ਬਰੀਕ ਆ ਇਹ ਲਸਣ, ਜਿਹੜਾ ਦੂਜਾ ਨੋਰਮਲ ਮਤਲਬ ਲਸਣ ਹੁੰਦਾ ਉਹ ਵਾਲਾ ਏ। ਧਨੀਆ ਆਪਣੇ ਇਸ ਵਾਰ ਇੰਨਾ ਕੁ ਹੋਇਆ, ਬੀ ਵੀ ਬਹੁਤ ਵਾਰ ਬੀਜ ਲਿਆ ਪਰ ਹੋਇਆ ਨਹੀਂ ਫਿਲਹਾਲ, ਜਾਣੀ ਥੋੜ੍ਹਾ ਹੀ ਆ, ਚਲੋ ਫਿਰ ਵੀ ਆਪਦਾ ਸਰੀ ਜਾਂਦਾ। ਇਹ ਲੱਗੇ ਹੋਏ ਨੇ ਨਿੰਬੂ, ਜਿਹਨੂੰ ਸਰਦੀ ਤੇ ਗਰਮੀ ਦਾ ਕੋਈ ਫਰਕ ਨਹੀਂ ਗਾ, ਇਹ ਲੱਗ ਐਦਾਂ ਹੀ ਲੱਗੀ ਜਾਂਦੇ ਨੇ, ਮਤਲਬ ਬਾਰਾਂ ਮਹੀਨੇ ਹੀ ਲੱਗੀ ਜਾਂਦਾ। ਆਹ ਦੇਖੋ ਬੀਜੇ ਹੋਏ ਆਪਣੇ ਐਲੋਵੀਰਾ,
ਹਲੋ ਵੀਰ,
ਇਹਦੀ ਨਸਲ ਨੁਸਲ ਕੋਈ ਪਤਾ ਨਹੀਂ ਹੈਗਾ ਜੀ, ਇਹ ਅਚਾਰ ਵਾਲਾ ਕਿ ਦੂਜਾ ਜਿਹੜਾ ਮਤਲਬ ਆਪਾਂ ਫੇਸ 'ਤੇ ਬਾ ਯੂਜ਼ ਕਰਦੇ ਹਾਂ ਵੀ ਉਹ ਆ, ਇਹ ਨਹੀਂ ਪਤਾ ਹੈਗਾ, ਕਿਉਂਕਿ ਉਹ ਤਾਂ ਨਰਸਰੀ ਵਾਲਿਆਂ ਨੂੰ ਹੀ ਪਤਾ ਹੁੰਦਾ, ਆਪਾਂ ਨੂੰ ਨਹੀਂ ਜੀ ਇੰਨੀ ਨੌਲੇਜ ਹੈਗੀ। ਇਹ ਦੇਖੋ ਟਮਾਟਰ ਲੱਗੇ ਹੋਏ, ਛੋਟਾ ਜਿਹਾ ਬੂਟਾ, ਬਹੁਤ ਸੋਹਣੇ ਫੁੱਲ ਭਰਿਆ ਪਿਆ ਦੇਖੋ। ਆਹ ਇਹ ਦੇਖੋ, ਜੈ ਕਹਿੰਦਾ ਮੈਂ ਪਿੱਛੇ ਰਹਿ ਗਿਆ। ਨੋ। ਦੇਖੋ ਜੀ ਮੂਲੀਆਂ। ਇਹ ਹੈਗੇ ਨੇ ਬਤਾਊਆਂ ਦੇ ਬੂਟੇ, ਬਹੁਤ ਸੋਹਣੇ ਲੱਗੇ ਹੋਏ ਨੇ। ਆਹ ਦੇਖੋ, ਇਹ ਸਾਰਾ ਕੁਛ ਆਪਣੇ ਵਿਹੜੇ 'ਚ ਹੀ ਹੋ ਜਾਂਦਾ ਜੀ ਸਾਰਾ ਪਿਛਲੇ 'ਚ। ਇਹ ਤਾਂ ਆਹ ਦੇਖੋ ਜੀ ਉਹਦੀਆਂ ਹੋ ਰਹੀਆਂ ਨੇ ਸ਼ਰਾਰਤਾਂ।
ਇੱਥੇ ਆ ਗਿਆ ਜੀ ਇੱਕ ਮੀਂਹ।
ਆਹ ਵਾਲਾ ਸੀ ਆਪਣਾ ਔਲੇ ਦਾ ਬੂਟਾ, ਜਿਹਨੂੰ ਬਹੁਤ ਸਾਰੇ ਇਸ ਵਾਰ ਔਲੇ ਲੱਗੇ ਸੀਗੇ। ਇਹ ਲਾਈ ਹੋਈ ਆ ਪਾਲਕ।
ਹੁਣ ਆ ਗਿਆ ਜੀ ਮੀਂਹ।
ਆਹ ਦੇਖੋ ਜੀ ਮੇਥੇ ਬਹੁਤ ਸੋਹਣੇ ਨੇ। ਹੁਣ ਬਣਾਵਾਂਗੇ ਸਾਗ ਕਿਸੇ ਦਿਨ ਫ੍ਰੀ ਹੋ ਗਏ। ਹੁਣ ਆਪਾਂ ਛੁੱਟੀਆਂ ਕੱਟ ਕੇ। ਇੱਕ ਲਾਈ ਹੋਈ ਆ ਆਹ ਵਾਲੀ ਪਾਲਕ। ਆਹ ਨਿੰਬੂ ਦਾ ਬੂਟਾ ਲਾਇਆ ਸੀ, ਨਾ ਤਾਂ ਜੀ ਇਹ ਸੁੱਕਿਆ ਹੀ ਆ ਨਾ ਇਹ ਹਰਾ ਹੀ ਆ, ਇਹ ਵਿਚਾਲਾ ਵਿੱਚ ਵਿਚਾਲੇ ਜਿਹੀ
ਗਾਈਜ਼,
ਇਹ ਰੁਕਿਆ ਹੋਇਆ, ਪਤਾ ਨਹੀਂ ਹਰਾ ਹੋਣਾ ਜੀ ਇਹਨੇ, ਪਤਾ ਨਹੀਂ ਨਹੀਂ, ਇਹ ਤਾਂ ਹੁਣ ਰੱਬ ਹੀ ਜਾਣੇ। ਆਹ ਦੇਖੋ ਜੀ ਆਪਣੇ ਪਾਲਕ।
ਠੰਡੇ ਠੰਡੇ ਹੀ ਇਹਨਾਂ ਦਾ ਸਾਗ ਨਹੀਂ ਮੁੱਕਦਾ ਹੁੰਦਾ। ਸਾਗ ਹਰੇਕ ਇੱਕ ਹਫ਼ਤੇ 'ਚ ਹੀ ਸਾਗ ਪੱਕਾ ਬਣਾਉਂਦੇ ਹੁੰਦੇ ਨੇ। ਤੁਸੀਂ ਇਹਨਾਂ ਨੂੰ ਕਹੋ ਘੱਟ ਤੋਂ ਘੱਟ ਸਾਗ ਬਣਾਉਣਾ।
ਸੁਣ ਲਿਆ ਜੀ? ਦੇਖੋ ਆਹ ਆਹ ਕੁਛ ਆ, ਹਫ਼ਤੇ 'ਚ ਬਣਨਾ ਇੱਕ ਵਾਰ, ਪਰ ਘੱਟ ਤੋਂ ਘੱਟ ਬਣਾਓ। ਆਹ ਦੇਖੋ ਪਾਲਕ, ਆਹ ਇਹਦੇ ਵਿੱਚ ਲਾਈ ਹੋਏ ਨੇ ਆਪਣੇ ਸਲਗਮ, ਆਹ ਹੋ ਗਈ ਮੇਥੀ, ਆਹ ਹੈਗੀ ਜੀ ਫਤਿਹ ਦੀ ਬੀਜੀ ਹੋਈ ਫਸਲ ਆਲੂ। ਆਪਾਂ ਲਾਵਾਂਗੇ ਲੰਗਰ ਜੀ, ਸਾਰੇ ਸਬਸਕ੍ਰਾਈਬਰਾਂ ਨੂੰ ਕਹਾਂਗੇ ਜੀ ਲੈ ਜਾਓ ਥੈਲੇ ਜਿਹੜੇ ਲੈ ਕੇ ਜਾਣੇ ਨੇ। ਹੈਂ, ਫਤਿਹ ਨੇ ਇੰਨੇ ਆਲੂ ਬੀਜੇ ਹੋਏ ਨੇ। ਇਹਨੂੰ ਵੈਸੇ ਹੀ ਬਹੁਤ ਸ਼ੌਂਕ ਆ ਜੀ, ਬਸ ਇਹਨੂੰ ਇਹ ਹੁੰਦਾ ਵੀ ਮੈਨੂੰ ਬੀ ਮਿਲਣੇ ਚਾਹੀਦੇ ਨੇ, ਦੇ ਦਿਓ। ਇਹ ਹੈਗੇ ਨੇ ਆਪਣੇ ਗਾਜਰਾਂ, ਬਹੁਤ ਸੋਹਣੀਆਂ ਆਈਆਂ ਨੇ, ਰੈੱਡ ਰੈੱਡ ਜੀਆਂ। ਆਹ ਦੇਖੋ, ਇਹਦੇ ਵਿੱਚ ਵੀ ਗਾਜਰਾਂ ਹੀ ਨੇ, ਪਰ ਮੂਲੀਆਂ ਹੀ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ। ਐਡ ਐਡੀਆਂ ਦਾ ਖਾਣ ਦਾ ਵੀ ਨਹੀਂ ਕੋਈ ਟੇਸਟ ਰਹਿੰਦਾ ਇਹਨਾਂ ਦਾ, ਕਿਉਂਕਿ ਵਿੱਚੋਂ ਉਹ ਹੋਣ ਲੱਗ ਜਾਂਦੀਆਂ ਨੇ ਨਾ ਚਿੱਟੀਆਂ ਚਿੱਟੀਆਂ ਜੀਆਂ ਜ਼ਿਆਦਾ ਹੀ, ਉਹਦੇ ਕਰਕੇ। ਇਹ ਤਾਂ ਹੋ ਗਈ ਸਾਰੀ ਆਪਣੀ ਖਾਦ ਖੁਰਾਕ। ਆਹ ਹੋ ਗਈ ਗਾਂ ਦੀ ਯਾਰ ਕੱਟੀ ਦੀ। ਆਪਣਾ ਇੱਥੇ ਹੀ ਸਰੀ ਜਾਂਦਾ ਜੀ, ਦੋ ਡੰਗਰਾਂ ਕਰਕੇ ਤਾਂ ਵਧੀਆ ਸਰ ਜਾਂਦਾ, ਕਿਤੇ ਬਾਹਰ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਆ ਉਧਰ ਦੇਖੋ ਜੀ, ਕੰਧਾਂ ਕੋਲੇ ਟੱਪ ਹੋ ਰਹੇ ਨੇ, ਲੋਕ ਕਹਿਣਗੇ ਚੋਰ। ਜਾਮਣ ਇਹਨੂੰ ਤਕਰੀਬਨ ਹੋ ਗਏ ਸੱਤ ਕੁ ਸਾਲ, ਨਾ ਇਹਨੂੰ ਕੁਛ ਲੱਗਦਾ ਨਾ ਇਹਨੂੰ ਵਾਸ। ਇਹ ਤੁਹਾਨੂੰ ਕਰਾਤਾ ਜੀ ਆਪਾਂ ਆਪਣੇ ਮਕਾਨ ਦਾ ਬੈਕ ਸਾਈਡ ਦਾ Home tour. ਦੇਖੋ ਜੀ ਕਿੰਨੇ ਸੋਹਣੇ ਰੈੱਡ ਰੈੱਡ ਟਮਾਟਰ ਲੱਗੇ ਹੋਏ ਨੇ। ਵੈਸੇ ਘਰ ਦੀਆਂ ਚੀਜ਼ਾਂ ਦਾ ਟੇਸਟ ਹੀ ਅਲੱਗ ਹੁੰਦਾ ਜੀ, ਮੁੱਲ ਦੀਆਂ ਜਿੰਨੀਆਂ ਮਰਜ਼ੀ ਲਈ ਜਾਈਏ।
ਜੀ ਤੁਸੀਂ ਨੇ ਗਰੋ ਕਰਨਾ ਪਲਾਂਟ।
ਦੇਖੋ ਜੀ, ਇਹ ਹੋ ਗਿਆ ਜੀ ਆਪਣੇ ਪਿਛਲੇ ਘਰ ਦਾ Home tour. ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਐਡਵਾਂਸ ਵਿੱਚ ਹੈਪੀ ਨਿਊ ਇਅਰ, ਕਿਉਂਕਿ ਤੁਹਾਨੂੰ ਮਿਲਣਾ ਇੱਕ ਤਰੀਕ ਨੂੰ ਹੈ ਜੀ, ਪਰ ਹੈਗੀ ਤਾਂ ਇਕੱਤੀ ਤਰੀਕ ਆ। ਆਪਣੇ ਮਤਲਬ ਜਿਹੜੇ ਮਕਾਨ ਜਿੱਥੇ ਰਿਹਾਇਸ਼ ਆ ਉਹਦੀ ਆਪਾਂ ਕਰਾਵਾਂਗੇ ਪੰਜ ਸੌ ਸਬਸਕ੍ਰਾਈਬਰ ਹੋਇਆਂ ਸੇ ਹੋਇਆਂ ਤੋਂ, ਅਤੇ ਫਿਰ ਇਹਦੇ ਲਈ ਤੁਸੀਂ ਵੱਧ ਤੋਂ ਵੱਧ ਆਪਦੇ ਫਰੈਂਡ ਸਰਕਲ ਦੇ ਵਿੱਚ ਸਪੋਰਟ ਕਰੋ ਤਾਂ ਜੋ ਆਪਣੀ ਫੈਮਿਲੀ ਬੜੀ ਤੋਂ ਵੱਡੀ ਹੋ ਸਕੇ। Okay, bye bye, take care.